ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਇੱਕ ਸੜਕੀ ਹਾਦਸਾ ਹੋਇਆ ਔਰ ਇਸ ਸੜਕੀ ਹਾਦਸੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੈ ਤੇ ਦੂਜੇ ਦੇ ਵੀ ਜਿਹੜੀਆਂ ਕਾਫੀ ਸੱਟਾਂ ਲੱਗੀਆਂ। ਦੱਸ ਦਈਏ, ਇਹ ਹਾਦਸਾ ਸਕੋਹਪੁਰ ਪਿੰਡ ਦੇ ਨਜ਼ਦੀਕ ਹੋਇਆ। ਇੱਕ ਮੋਟਰਸਾਈਕਲ ਸਵਾਰ ਜੋ ਕਿ ਬੁਲਟ ਮੋਟਰਸਾਈਕਲ ਤੇ ਸਵਾਰ ਸੀ, ਔੜ ਵਾਲੇ ਕੰਨੀਓਂ ਆਉਂਦਾ ਪਿਆ ਸੀ ਤੇ ਇੱਕ ਕਸ਼ਮੀਰੀ ਵਿਅਕਤੀ, ਜਿਸ ਨੂੰ ਰਾਸ਼ਾ ਕਹਿ ਕੇ ਲੋਕ ਉੱਥੇ ਸੰਬੋਧਨ ਕਰ ਰਹੇ ਸੀ, ਉਹ ਸੜਕ ਕ੍ਰਾਸ ਕਰਨ ਲੱਗਾ ਤੇ ਇਹ ਹਾਦਸਾ ਜਿਹੜਾ ਵਾਪਰ ਗਿਆ। ਸਾਥੀਓ, ਅਸੀਂ ਅਕਸਰ ਕਹਿੰਦੇ ਆ ਕਿ ਹਾਦਸਾ ਜਿਹੜਾ ਹੋ ਜਾਂਦਾ ਕੋਈ ਪ੍ਰੀ ਪਲਾਨਡ ਨਹੀਂ ਹੁੰਦਾ, ਕੋਈ ਜਾਣ ਕੇ ਨਹੀਂ ਕਰਦਾ, ਲੇਕਿਨ ਬੜੀ ਵਾਰ ਜਿਹੜੇ ਹਾਦਸੇ ਆ ਤੇਜ਼ ਰਫ਼ਤਾਰ ਕਰਕੇ, ਬੇਧਿਆਨੀ ਕਰਕੇ, ਬੇਖਿਆਲੀ ਕਰਕੇ ਧਿਆਨ ਹੋ ਜਾਂਦੇ, ਕਿਉਂਕਿ ਹੁਣ ਇੱਕ ਪਾਸੇ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਦੀ ਰਫ਼ਤਾਰ ਬੜੀ ਤੇਜ਼ ਸੀ, ਦੂਜੇ ਪਾਸੇ ਜਿਹੜਾ ਵਿਅਕਤੀ ਸੜਕ ਕ੍ਰਾਸ ਕਰਨ ਲੱਗਾ ਸੀ ਉਹਦੀ ਵੀ ਕਿਤੇ ਨਾ ਕਿਤੇ ਬੇਧਿਆਨੀ ਹੋਣੀ ਆ, ਬੇਖਿਆਲੀ ਹੋਣੀ ਆ, ਨਹੀਂ ਤਾਂ ਇੱਕਦਮ ਹੀ ਇੱਦਾਂ ਹਾਦਸਾ ਨਹੀਂ ਵਾਪਰਦਾ। ਉਹਨੇ ਵੀ ਥੋੜੀ ਅਣਗਹਿਲੀ ਕੀਤੀ ਹੋਣੀ ਹੈ, ਮੋਟਰਸਾਈਕਲ ਦੀ ਸਪੀਡ ਵੀ ਥੋੜੀ ਤੇਜ਼ ਹੋਣੀ ਹੈ ਤੇ ਜਿਹਦੇ ਕਰਕੇ ਹਾਦਸਾ ਵਾਪਰ ਗਿਆ। ਜੇ ਮੋਟਰਸਾਈਕਲ ਵਾਲਾ ਵੀ ਥੋੜਾ ਸਲੋ ਹੁੰਦਾ ਜਾਂ ਸੜਕ ਕ੍ਰਾਸ ਕਰਨ ਵਾਲਾ ਵੀ ਸੱਜੇ ਖੱਬੇ ਦੇਖ ਕੇ ਤੁਰਦਾ ਤਾਂ ਸ਼ਾਇਦ ਇਹ ਹਾਦਸਾ ਨਾ ਵਾਪਰਦਾ। ਕਦ ਤੱਕ ਅਸੀਂ ਜਿਹੜੇ ਹਾਦਸੇ ਹੁੰਦੇ ਆ ਮਤਲਬ ਉਹਨਾਂ ਨੂੰ ਕਹਿੰਦੇ ਰਵਾਂਗੇ ਕਿ ਸ਼ਾਇਦ ਕਿਸਮਤ 'ਚ ਲਿਖਿਆ ਸੀਗਾ ਜਾਂ ਸੜਕ ਤੇ ਰੱਬ ਭਰੋਸੇ ਘੁੰਮੀ ਜਾਵਾਂਗੇ। ਸੋ ਮਾੜੀ ਜਿਹੀ ਅਣਗਹਿਲੀ ਜ਼ਿੰਦਗੀ ਦਾ ਦਾਅ ਬਣ ਜਾਂਦਾ, ਇਸ ਕਰਕੇ ਅਣਗਹਿਲੀ ਨਹੀਂ ਕਰਨੀ ਚਾਹੀਦੀ। ਪਰ ਇੰਨਾ ਪਤਾ ਲੱਗਾ ਕਿ ਜਿਹੜਾ ਵਿਅਕਤੀ ਮੋਟਰਸਾਈਕਲ ਤੇ ਸਵਾਰ ਸੀ ਉਹਨੂੰ ਨਿੱਜੀ ਗੱਡੀ ਰਾਹੀਂ ਸ਼ਹਿਰ ਦੇ ਕਿਸੇ ਹਸਪਤਾਲ ਵਿਖੇ ਭੇਜਿਆ ਗਿਆ ਤੇ ਜਿਹੜਾ ਵਿਅਕਤੀ ਸੜਕ ਕ੍ਰਾਸ ਕਰ ਰਿਹਾ ਸੀ, ਕਸ਼ਮੀਰੀ ਵਿਅਕਤੀ ਜਿਹੜਾ ਆ, ਉਹ ਅਨਕੌਂਸ਼ੀਅਸ ਹੋ ਗਿਆ ਸੀ ਤੇ ਉਸ ਨੂੰ ਐਂਬੂਲੈਂਸ ਜਿਹੜੀ ਆਈ ਆ ਹਸਪੀਟਲ, ਸਿਵਲ ਹਸਪੀਟਲ ਜਿਹੜੀ ਐਂਬੂਲੈਂਸ ਭੇਜੀ ਆ, ਉਹਦੇ ਥਰੂ ਜਿਹੜਾ ਆ ਉਹਨੂੰ ਸਿਵਲ ਹਸਪੀਟਲ ਵਿਖੇ ਸ਼ਿਫਟ ਕੀਤਾ ਗਿਆ। ਪਰ ਸਾਡੀ ਬੇਨਤੀ ਤੁਹਾਨੂੰ ਇੰਨੀ ਹੈ ਕਿ ਜ਼ਿੰਦਗੀ ਦਾ ਦਾਅ ਨਹੀਂ ਲਾਉਣਾ ਚਾਹੀਦਾ, ਬੇਖਿਆਲੀ ਬੇਧਿਆਨੀ ਨਹੀਂ ਹੋਣੀ ਚਾਹੀਦੀ, ਥੋੜਾ ਸੁਚੇਤ ਹੋ ਕੇ ਸੜਕ ਤੇ ਆਉਣਾ ਚਾਹੀਦਾ ਔਰ ਸਪੀਡ ਜਿਹੜੀ ਹੈ, ਰਫ਼ਤਾਰ ਜਿਹੜੀ ਹੈ ਗੱਡੀ ਦੀ, ਮੋਟਰਸਾਈਕਲ ਦੀ, ਉਹ ਲਿਮਟ 'ਚ ਹੋਣੀ ਚਾਹੀਦੀ ਆ। ਦਿਖਾਉਂਦੇ ਮੌਕੇ ਦੀਆਂ ਤਸਵੀਰਾਂ।
ਕੀ ਨਾਂ ਆ?
ਮੇਰਾ ਨਾਮ ਪ੍ਰੇਮ ਕੁਮਾਰ ਹੈ ਜੀ।
ਪ੍ਰੇਮ ਕੌਰ ਜੀ, ਇਹ ਕਿੱਦਾਂ ਗੱਲਬਾਤ ਹੋਈ ਆ?
ਇਹ ਬੰਦਾ ਜੀ ਅੰਦਰੋਂ ਬਾਲਣ ਲਈ ਆਉਂਦਾ ਸੀ ਸਿੱਟਣ ਸੜਕੋਂ ਪਾਰ।
ਅੱਛਾ।
ਇਧਰੋਂ ਮੋਟਰਸਾਈਕਲ ਬਹੁਤ ਤੇਜ਼ ਆ ਰਿਹਾ ਸੀ, ਬੁਲਟ।
ਅੱਛਾ।
ਉਹਦੇ ਵਿੱਚ ਵੱਜਾ ਜੀ।
ਤੇ ਮਤਲਬ ਮੋਟਰਸਾਈਕਲ 'ਚ ਵੱਜਾ?
ਹਾਂਜੀ।
ਤੇ ਉਹ ਮੋਟਰਸਾਈਕਲ ਕਿੱਥੇ ਆ?
ਮੋਟਰਸਾਈਕਲ ਉਹ ਖੜਾ ਜੀ।
ਠੀਕ ਹੈ।
ਬੁਲਟ ਹੈ, ਬੰਦਾ ਵੀ ਉੱਥੇ ਖੜਾ ਬੈਠਾ ਉਹ।
ਠੀਕ ਆ, ਜਾਂ ਕਿੱਥੇ ਦਾ ਆ?
ਔੜ ਦਾ ਜੀ, ਔੜ ਦਾ।
ਨਹੀਂ, ਔੜ ਦਾ ਵਸਨੀਕ ਆ ਜਾਂ ਕੀ?
ਨਹੀਂ ਨਹੀਂ ਨਹੀਂ, ਵਸਨੀਕ ਨਹੀਂ, ਇਹ ਜਿੱਦਾਂ ਦਰਖਤ ਕੱਟਣ ਆਉਂਦੇ ਆ ਨਾ ਸਾਲ ਬਾਅਦ, ਉਸ ਤਰ੍ਹਾਂ ਆਇਆ ਆ।
ਹਾਂ, ਅੱਛਾ, ਇਹ ਰਾਸ਼ੇ ਜਿਹੜੇ ਆ ਇਹ ਰਾਸ਼ਾ ਸੀਗਾ?
ਜੀ, ਹਾਂਜੀ।
ਮਤਲਬ ਹੈ ਕਿ ਇਹਦਾ ਵੀ ਪਰਿਵਾਰ ਤਾਂ ਇੱਥੇ ਨਹੀਂ ਸ਼ਾਇਦ।
ਨਹੀਂ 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 ਨਹੀਂ।
ਨਹੀਂ ਸੀਗਾ। ਠੀਕ ਹੈ ਜੀ। ਤੇ ਮੋਟਰਸਾਈਕਲ ਕਿੱਧਰੋਂ ਆਉਂਦਾ ਸੀ?
ਮੋਟਰਸਾਈਕਲ ਇੱਧਰੋਂ ਆ ਰਿਹਾ ਸੀ ਔੜ ਵੱਲੋਂ।
ਇਹ ਔੜ ਵੱਲੋਂ ਆ ਰਿਹਾ ਸੀਗਾ।
ਹਾਂਜੀ।
ਇਹ ਕਿਹੜਾ ਪਿੰਡ ਆ?
ਇਹ ਸਕੋਹਪੁਰ ਆ ਜੀ।
ਸਕੋਹਪੁਰ ਹੈਗਾ ਆ।
ਜੀ।
ਠੀਕ ਹੈ। ਕੀ ਨਾਂ ਆ?
ਮੇਰਾ ਨਾਮ ਪ੍ਰੇਮ ਕੁਮਾਰ ਹੈ ਜੀ।
ਪ੍ਰੇਮ ਕੌਰ ਜੀ, ਇਹ ਕਿੱਦਾਂ ਗੱਲਬਾਤ ਹੋਈ ਆ?
ਇਹ ਬੰਦਾ ਜੀ ਅੰਦਰੋਂ ਬਾਲਣ ਲਈ ਆਉਂਦਾ ਸੀ ਸਿੱਟਣ ਸੜਕੋਂ ਪਾਰ।
ਅੱਛਾ।
ਇਧਰੋਂ ਮੋਟਰਸਾਈਕਲ ਬਹੁਤ ਤੇਜ਼ ਆ ਰਿਹਾ ਸੀ, ਬੁਲਟ।
ਅੱਛਾ।
ਉਹਦੇ ਵਿੱਚ ਵੱਜਾ ਜੀ।
ਤੇ ਮਤਲਬ ਮੋਟਰਸਾਈਕਲ 'ਚ ਵੱਜਾ?
ਹਾਂਜੀ।
ਤੇ ਉਹ ਮੋਟਰਸਾਈਕਲ ਕਿੱਥੇ ਆ?
ਮੋਟਰਸਾਈਕਲ ਉਹ ਖੜਾ ਜੀ।
ਠੀਕ ਹੈ ਜੀ।
ਬੁਲਟ ਬੰਦਾ ਵੀ ਉੱਥੇ ਖੜਾ ਬੈਠਾ ਉਹ।
ਠੀਕ ਦਾ ਹੀ ਆ ਜਾਂ ਕਿੱਥੇ ਦਾ ਆ?
ਔੜ ਦਾ ਜੀ, ਔੜ ਦਾ।
ਨਹੀਂ, ਔੜ ਦਾ ਵਸਨੀਕ ਆ ਜਾਂ ਕੀ?
ਨਹੀਂ ਨਹੀਂ ਨਹੀਂ, ਵਸਨੀਕ ਨਹੀਂ, ਇਹ ਜਿੱਦਾਂ ਦਰਖਤ ਕੱਟਣ ਆਉਂਦੇ ਆ ਨਾ ਸਾਲ ਬਾਅਦ, ਉਸ ਤਰ੍ਹਾਂ ਆਇਆ ਆ।
ਹਾਂ, ਅੱਛਾ, ਇਹ ਰਾਸ਼ੇ ਜਿਹੜੇ ਆ ਇਹ ਰਾਸ਼ਾ ਸੀਗਾ?
ਜੀ। ਹਾਂਜੀ।
ਮਤਲਬ ਹੈ ਕਿ ਇਹਦਾ ਵੀ ਪਰਿਵਾਰ ਤਾਂ ਇੱਥੇ ਨਹੀਂ ਸ਼ਾਇਦ।
ਨਹੀਂ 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 ਨਹੀਂ।
ਨਹੀਂ ਸੀਗਾ। ਠੀਕ ਹੈ ਜੀ। ਤੇ ਮੋਟਰਸਾਈਕਲ ਕਿੱਧਰੋਂ ਆਉਂਦਾ ਸੀ?
ਮੋਟਰਸਾਈਕਲ ਇੱਧਰੋਂ ਆ ਰਿਹਾ ਸੀ ਔੜ ਵੱਲੋਂ।
ਇਹ ਔੜ ਵੱਲੋਂ ਆ ਰਿਹਾ ਸੀਗਾ।
ਹਾਂਜੀ।
ਇਹ ਕਿਹੜਾ ਪਿੰਡ ਆ?
ਇਹ ਸਕੋਹਪੁਰ ਆ ਜੀ।
ਸਕੋਹਪੁਰ ਹੈਗਾ ਆ।
ਜੀ।
ਠੀਕ ਹੈ।